ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 200 ਮਹੀਨਾਵਾਰ ਲਾਟਰੀ ਬਾਰੇ। ਇਹਦਾ ਜਿਹੜਾ ਡਰਾ ਆ 6 ਤਰੀਕ ਨੂੰ ਨਿਕਲਣ ਜਾ ਰਿਹਾ ਤੇ ਸ਼ਾਮ 6 ਵਜੇ ਡਰਾ ਨਿਕਲਣਾ। ਰਿਜ਼ਲਟ ਵੀ ਤੁਹਾਨੂੰ ਮੈਂ ਇਹੀ ਦੱਸ ਦੇਣਾ, ਇਸ ਕਰਕੇ YouTube channel ਨੂੰ Subscribe ਕਰ ਲਓ। ਜੇ ਤੁਸੀਂ Facebook ਤੇ ਆ ਤਾਂ ਮੇਰੇ ਚੈਨਲ ਨੂੰ ਫੋਲੋ ਕਰ ਲਓ। ਸਭ ਤੋਂ ਪਹਿਲਾਂ ਇਹਦੇ ਵਿੱਚ ਕਿੰਨੇ ਪ੍ਰਾਈਜ਼ ਆ, ਕਿੰਨੀਆਂ ਟਿਕਟਾਂ ਛਪੀਆਂ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਤੁਸੀਂ ਲਾਟਰੀ ਖਰੀਦਣ ਲੱਗੇ, ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸੂਗਾ। ਤੇ ਜਿਹੜਾ ਪਿਛਲਾ ਡਰਾ ਹੋ ਕੇ ਹਟਿਆ ਉਹਦਾ ਕਿੱਥੇ ਪ੍ਰਾਈਜ਼ ਲੱਗੇ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਲੈਂਦੇ ਆ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਜਿਹੜਾ ਆ ਉਹ 1.5 ਕਰੋੜ ਰੁਪਏ ਦਾ ਆ, ਗਰੰਟੀ ਟੂ ਪਬਲਿਕ ਆ। ਹੁਣ ਜਿੰਨੀ ਸਰਕਾਰ ਦੀ ਟਿਕਟ ਵਿਕੀ, ਇਨਾਮ ਉਹਦੇ ਵਿੱਚੋਂ ਕੱਢਿਆ ਜਾਣਾ ਹੈ। ਇਹ ਜਿਹੜੀ ਸਕੀਮ ਹੈ, 5 ਲੱਖ ਟਿਕਟਾਂ ਚੋਂ ਇਨਾਮ ਨਿਕਲਣਾ ਹੈ। ਨੰਬਰ ਸ਼ੁਰੂ ਹੁੰਦਾ 5 ਲੱਖ ਤੋਂ ਲੈ ਕੇ 9,99,999 ਤੇ ਖਤਮ ਹੋ ਜਾਂਦਾ ਹੈ। ਯਾਨੀ 5 ਲੱਖ ਦੀ ਸਕੀਮ ਹੈ, ਇਹਦੇ ਵਿੱਚੋਂ ਸਰਕਾਰ ਦੀ 2 ਲੱਖ ਵਿਕੇ, ਸਰਕਾਰ ਦੀ 3 ਲੱਖ ਵਿਕੇ, ਚਾਹੇ 20,000 ਟਿਕਟ ਵਿਕੇ, ਪਹਿਲਾ ਪ੍ਰਾਈਜ਼ ਜਿਹੜਾ ਉਹ ਵਿਕੀਆਂ ਟਿਕਟਾਂ ਚੋਂ ਆਉਣਾ ਹੈ। ਦੂਸਰਾ ਇਨਾਮ ਹੈਗਾ ਜੀ 10 ਲੱਖ ਰੁਪਏ ਦਾ। ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਚੌਥਾ ਇਨਾਮ ਹੈਗਾ ਜੀ 9000 ਰੁਪਏ ਦੇ 50 ਪ੍ਰਾਈਜ਼ ਹੈ। ਪੰਜਵਾਂ ਇਨਾਮ 8000 ਰੁਪਏ ਦਾ, ਇਹ ਵੀ 100 ਪ੍ਰਾਈਜ਼ ਹੈ। ਛੇਵਾਂ ਇਨਾਮ ਹੈਗਾ ਜੀ 6000 ਰੁਪਏ ਦਾ, ਇਹ ਵੀ 100 ਪ੍ਰਾਈਜ਼ ਹੈ। ਸੱਤਵਾਂ ਪ੍ਰਾਈਜ਼ ਹੈਗਾ ਜੀ 4000 ਦਾ, ਇਹ 250 ਪ੍ਰਾਈਜ਼ ਨਿਕਲਣਾ ਹੈ। ਅੱਠਵਾਂ ਪ੍ਰਾਈਜ਼ ਹੈਗਾ ਜੀ 2000 ਰੁਪਏ ਦਾ, ਇਹ ਵੀ 250 ਪ੍ਰਾਈਜ਼ ਇਹਦੇ ਵਿੱਚ। ਐਂਡਲਾ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇਹ 25,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 25,753 ਪ੍ਰਾਈਜ਼ ਨਿਕਲਣੇ ਆ। ਤੇ ਪਹਿਲਾ ਪ੍ਰਾਈਜ਼ ਗਰੰਟੀ ਟੂ ਪਬਲਿਕ ਹੈ। ਸਕੀਮ ਜਿਹੜੀ ਹੈ 5 ਲੱਖ ਦੀ ਹੈ, 5 ਲੱਖ ਟਿਕਟਾਂ ਚੋਂ ਇਨਾਮ ਨਿਕਲਣਾ ਹੈ ਤੇ 6 ਤਰੀਕ ਨੂੰ ਡਰਾ ਨਿਕਲਣਾ 12ਵੇਂ ਮਹੀਨੇ ਦੀ, ਤੇ ਸ਼ਾਮ 6 ਵਜੇ ਤੱਕ ਤੋਂ ਪਹਿਲਾਂ ਤੁਸੀਂ ਇਹ ਜਿਹੜੀ ਟਿਕਟ ਖਰੀਦ ਸਕਦੇ ਹੋ। ਉਸ ਤੋਂ ਬਾਅਦ ਜਿਹੜੀ 5 5:30 ਵਜੇ ਤੱਕ ਇਹ ਜਿਹੜੀ ਸੇਲ ਆ ਉਹ ਬੰਦ ਕਰ ਦਿੰਦੀ ਸਰਕਾਰ। ਉਸ ਤੋਂ ਪਹਿਲਾਂ ਜਿਹੜੀ ਆ ਤੁਸੀਂ ਜਾ ਕੇ ਟਿਕਟ ਮਾਰਕੀਟ ਵਿੱਚੋਂ ਖਰੀਦ ਲਓ, ਕਿਉਂਕਿ ਜਿਹੜਾ ਪਹਿਲਾ ਪ੍ਰਾਈਜ਼ ਆ 1.5 ਕਰੋੜ ਰੁਪਏ ਦਾ ਗਰੰਟੀ ਟੂ ਪਬਲਿਕ ਹੈ। ਹੁਣ ਆਪਾਂ ਵਿਨਰ ਬਾਰੇ ਗੱਲ ਕਰਾਂਗੇ, ਕਿੱਥੇ ਪ੍ਰਾਈਜ਼ ਲੱਗੇ ਸੀਗੇ। ਜਿਹੜਾ ਪਹਿਲੀ ਤਰੀਕ ਨੂੰ ਡਰਾ ਨਿਕਲਣੇ ਆ 11ਵੇਂ ਮਹੀਨੇ ਦੀ, ਜਿਹੜਾ ਪਹਿਲਾ ਪ੍ਰਾਈਜ਼ ਸੀਗਾ 1.5 ਕਰੋੜ ਰੁਪਏ ਦਾ 878304, ਇਹ ਜਲੰਧਰ ਤੋਂ ਟਿਕਟ ਵਿਕੀ ਸੀਗੀ, ਕਪੂਰਥਲੇ 'ਚ ਲੱਗਾ ਸੀਗਾ ਪਹਿਲਾ ਪ੍ਰਾਈਜ਼। ਦੂਸਰਾ ਇਨਾਮ ਸੀਗਾ ਜੀ 10 ਲੱਖ ਰੁਪਏ ਦਾ, ਇਹਦਾ ਸੀਗਾ ਨੰਬਰ 980 100। ਇਹ ਜਿਹੜੀ ਸੀਗੀ ਟਿਕਟ ਸਰਕਾਰ ਨੂੰ ਵਾਪਸ ਚਲ ਗਈ ਸੀਗੀ, ਇਹ ਟਿਕਟ ਵਿਕੀ ਨਹੀਂ ਸੀਗੀ। ਤੀਸਰਾ 5 ਲੱਖ ਰੁਪਏ ਦਾ ਸੀਗਾ ਪ੍ਰਾਈਜ਼, ਇੱਥੇ ਵੀ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। ਇਹ ਲੱਗਾ ਸੀਗਾ ਜੀ ਗੁਰਦਾਸਪੁਰ 791 393। ਤੇ ਬਾਕੀ 9000 ਦੇ ਜਿੱਥੇ ਪ੍ਰਾਈਜ਼ ਆ ਗਏ ਉੱਥੇ ਤੁਸੀਂ ਮੋਹਰਲਾ ਇੱਕ ਨੰਬਰ ਛੱਡ ਦੇਣਾ, ਪਿਛਲੇ ਲੋਟਰੀ ਦੇ 5 ਨੰਬਰ ਦੇਖਣੇ ਆ। ਫੇਰ ਸੀਗਾ 8000 ਦਾ, ਇੱਥੇ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। 6000 ਦਾ, ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। 4000 ਦਾ ਜਿਹੜਾ ਪ੍ਰਾਈਜ਼ ਹੈ ਉੱਥੇ ਵੀ ਤੁਸੀਂ ਲੋਟਰੀ ਦੇ ਮੋਹਰਲੇ 2 ਨੰਬਰ ਛੱਡ ਦੇਣੇ, ਪਿਛਲੇ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਫਿਰ 2000 ਰੁਪਏ ਦਾ ਪ੍ਰਾਈਜ਼ ਸੀਗਾ, ਇੱਥੇ ਵੀ ਤੁਸੀਂ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਐਂਡਲਾ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ, ਇੱਥੇ ਤੁਸੀਂ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। ਇਹ ਜਿਹੜਾ ਡਰਾ ਸੀਗਾ 11ਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਨਿਕਲਿਆ ਸੀਗਾ। ਪਹਿਲਾ ਪ੍ਰਾਈਜ਼ ਤੁਹਾਨੂੰ ਪਤਾ ਹੈ ਜਿਹੜਾ 1.5 ਕਰੋੜ ਰੁਪਏ ਦਾ ਹੁੰਦਾ, ਉਹ ਗਰੰਟਡ ਹੁੰਦਾ, ਯਾਨੀ ਵਿਕਿਆ ਹੋਈਆਂ ਟਿਕਟਾਂ 'ਚੋਂ ਆਉਣਾ ਹੁੰਦਾ। ਇਸ ਵਾਰ ਜਿਹੜਾ ਸੀਗਾ ਪਿਛਲਾ ਡਰਾ ਜਲੰਧਰ 'ਚ ਲੱਗਾ ਸੀਗਾ, ਪਰ ਨਿਕਲਿਆ ਕਪੂਰਥਲੇ ਸੀਗਾ। ਠੀਕ ਹੈ ਜੀ, ਜਲੰਧਰ ਤੋਂ ਟਿਕਟ ਖਰੀਦੀ ਗਈ ਸੀਗੀ, ਕਪੂਰਥਲੇ 'ਚ ਲੱਗਾ ਸੀਗਾ ਪਹਿਲਾ ਪ੍ਰਾਈਜ਼। ਔਰ ਦੂਸਰਾ 10 ਲੱਖ ਰੁਪਏ ਦਾ ਅਨਸੋਲਡ ਚਲ ਗਿਆ। ਸਰਕਾਰ ਨੇ ਪਹਿਲਾ ਪ੍ਰਾਈਜ਼ ਦੇਣਾ ਹੁੰਦਾ, ਬਾਕੀ ਕੋਈ ਪ੍ਰਾਈਜ਼ ਜਿਹੜਾ ਉਹ ਗਰੰਟਡ ਨਹੀਂ ਹੁੰਦਾ। ਪਿਛਲੀ ਵਾਰ ਜਿਹੜੀ ਟਿਕਟਾਂ ਵਿਕੀਆਂ 3,57,000 ਟਿਕਟਾਂ ਵਿਕੀਆਂ ਸੀਗੀਆਂ। ਸਰਕਾਰ ਨੇ ਮਸ਼ੀਨ ਘੁਮਾ ਦੇਣੀ ਹੈ, 10 ਲੱਖ 5 ਲੱਖ ਛੋਟੇ ਪ੍ਰਾਈਜ਼ ਜਿਹੜੇ ਆ ਗਏ ਆ ਗਏ, ਤੇ ਜਿਹੜੀ ਟਿਕਟ ਬਚ ਗਈ ਹੁਣ 1.5 ਲੱਖ ਜਿਹੜੀ ਟਿਕਟ ਸੀਗੀ, 1 ਲੱਖ ਤੋਂ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਟਿਕਟ ਸੀਗੀ ਉਹ ਬਚ ਗਈ ਸੀਗੀ। ਠੀਕ ਹੈ ਜੀ, ਜਿਹੜੀ 3,57,000 ਟਿਕਟ ਵਿਕੀ ਸੀਗੀ ਸਰਕਾਰ ਦੀ। ਹੁਣ ਜਿਹੜੇ 1 ਲੱਖ ਤੋਂ ਜਿਹੜੀ ਉੱਪਰ ਜਿਹੜੀ ਟਿਕਟ ਵਿਕੀ 43,000 ਜਿਹੜੀ ਬਚੀ ਸਰਕਾਰ ਨੂੰ, ਜੇ ਉਹਦੇ ਵਿੱਚ ਇਨਾਮ ਆ ਗਿਆ ਉਹ ਸਰਕਾਰ ਦਾ ਹੋ ਜਾਣਾ ਹੈ। ਠੀਕ ਹੈ ਜੀ, ਤੇ ਕਿਉਂਕਿ ਪਹਿਲਾ ਪ੍ਰਾਈਜ਼ 1.5 ਕਰੋੜ ਦਾ ਜਿਹੜਾ ਗਰੰਟਡ ਆ, ਉਹ ਵਿਕਿਆ ਹੋਈਆਂ ਟਿਕਟਾਂ 'ਚੋਂ ਆਉਣਾ, ਕੋਈ ਮੈਟਰ ਨਹੀਂ ਕਰਦਾ ਜੇ ਸਰਕਾਰ ਦੀਆਂ 20 ਟਿਕਟਾਂ ਵਿਕਣ। ਤੇ ਬਾਕੀ YouTube channel ਨੂੰ Subscribe ਜ਼ਰੂਰ ਕਰ ਲਓ, ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ। ਜੇ Facebook ਤੇ ਆ ਤਾਂ ਫੋਲੋ ਕਰ ਲਓ। ਧੰਨਵਾਦ।